ਸਵਾਗਤ ਹੈ ਜੀ ਸਾਰਿਆਂ ਦਾ ਪੰਜਾਬੀ ਕੁਕਿੰਗ ਬਲੌਗ ਵਿੱਚ। ਅੱਜ ਅਸੀਂ ਬਣਾਵਾਂਗੇ ਜੀ ਖੋਏ ਤੇ ਵੇਸਣ ਦੀਆਂ ਪਿੰਨੀਆਂ ਤੇ ਬਣਾਉਣਾ ਅਸੀਂ ਸਟਾਰਟ ਕਰਦੇ ਹਾਂ। ਇੱਥੇ ਅਸੀਂ ਲਵਾਂਗੇ ਜੀ ਕੱਪ ਇੱਕ, ਉਹਦੇ ਵਿੱਚ ਅਸੀਂ 2 ਕੱਪ ਵੇਸਣ ਦੇ ਲਵਾਂਗੇ ਤੇ ਵੇਸਣ ਅਸੀਂ ਇੱਥੇ ਬਾਰੀਕ ਵਾਲਾ ਹੀ ਇਸਤੇਮਾਲ ਕਰਾਂਗੇ। 2 ਕੱਪ ਅਸੀਂ ਵੇਸਣ ਨੂੰ ਲੈ ਲਿਆ ਹੈ। ਇੱਥੇ 2 ਕੱਪ ਹੀ ਲਵਾਂਗੇ ਜੀ ਅਸੀਂ ਇੱਥੇ ਖੋਏ ਦੇ। ਖੋਇਆ ਅਸੀਂ ਘਰ ਵਿੱਚ ਹੀ ਤਿਆਰ ਕੀਤਾ ਲਿਆ ਹੈ। ਤੁਸੀਂ ਚਾਹੇ ਤੇ ਕੌਲੀ ਨਾਲ ਵੀ ਇਹਨੂੰ ਨਾਪ ਸਕਦੇ ਹੋ। ਤੇ ਇੱਥੇ ਅਸੀਂ 1 ਕੱਪ ਲਵਾਂਗੇ ਭਰ ਕੇ ਦੇਸੀ ਘਿਓ ਦਾ। ਘਿਓ ਨੂੰ ਥੋੜ੍ਹਾ ਜਿਹਾ ਅਸੀਂ ਗਰਮ ਕਰ ਲਵਾਂਗੇ। ਤੇ ਇੱਥੇ ਅਸੀਂ ਥੋੜ੍ਹਾ ਪਹਿਲਾਂ ਘਿਓ ਪਾ ਲਵਾਂਗੇ, ਕੜਾਹੀ ਨੂੰ ਗੈਸ ਉੱਪਰ ਰੱਖਾਂਗੇ, ਮੀਡੀਅਮ ਫਲੇਮ ਤੇ ਅਸੀਂ ਵੇਸਣ ਨੂੰ ਭੁੰਨਾਂਗੇ ਜੀ। 3 ਤੋਂ 4 ਮਿੰਟ ਲੱਗਣਗੇ ਭੁੰਨਦਿਆਂ ਨੂੰ ਇਹਨੂੰ ਤੇ ਥੋੜ੍ਹਾ ਥੋੜ੍ਹਾ ਘਿਓ ਕਰਕੇ ਅਸੀਂ ਬਾਅਦ ਵਿੱਚ ਪਾਉਂਦੇ ਜਾਵਾਂਗੇ। ਜੋ ਬਾਕੀ ਦਾ ਘਿਓ ਅਸੀਂ ਬਾਅਦ ਵਿੱਚ ਥੋੜ੍ਹਾ ਜਿਹਾ ਫੇਰ ਐਡ ਕਰਾਂਗੇ ਜੀ। ਇਸੇ ਤਰ੍ਹਾਂ ਹੀ ਲਗਾਤਾਰ ਕੜਛੀ ਦੀ ਮਦਦ ਨਾਲ ਹਿਲਾਉਂਦੇ ਜਾਵਾਂਗੇ ਤੇ ਜਿਹੜਾ ਬਾਕੀ ਦਾ ਘਿਓ ਸੀ ਅਸੀਂ ਉਹ ਵੀ ਇਹਦੇ ਵਿੱਚ ਸਾਰਾ ਪਾ ਦੇਵਾਂਗੇ। ਤੇ ਇਹਨੂੰ ਇਸੇ ਤਰੀਕੇ ਨਾਲ ਅਸੀਂ ਹਿਲਾਉਂਦੇ ਜਾਵਾਂਗੇ। ਜਦੋਂ ਇਹ ਬਿਲਕੁਲ ਗੋਲਡਨ ਬਰਾਊਨ ਜਿਹਾ ਹੋ ਗਿਆ, ਇਹਦੇ ਵਿੱਚ ਖੁਸ਼ਬੂ ਆਉਣੀ ਸ਼ੁਰੂ ਹੋ ਜਾਏ ਤੇ ਵੇਸਣ ਸਾਡਾ ਬਿਲਕੁਲ ਭੁੱਜ ਕੇ ਤਿਆਰ ਹੋ ਜਾਏਗਾ। ਤੇ ਇਹ ਜਿਹੜਾ ਘਿਓ ਇਹ ਬਿਲਕੁਲ ਆਪਣੇ ਆਪ ਹੀ ਛੱਡਣਾ ਵੀ ਸ਼ੁਰੂ ਕਰ ਦੇਵੇਗਾ ਤੇ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਬਿਲਕੁਲ ਹੁਣ ਭੁੱਜਣਾ ਸਟਾਰਟ ਹੋ ਚੁੱਕਾ ਹੈ, ਜਦੋਂ ਇਹ ਘਿਓ ਛੱਡਣਾ ਸ਼ੁਰੂ ਕਰ ਦੇਵੇਗਾ। ਇਸੇ ਤਰੀਕੇ ਨਾਲ ਅਸੀਂ ਹਿਲਾਉਂਦੇ ਜਾਣਾ ਆ ਕਿਉਂਕਿ ਕੜਾਹੀ ਦੇ ਨਾਲ ਨਾ ਲੱਗੇ। ਤੇ ਇੱਥੇ ਅਸੀਂ ਡਰਾਈ ਫਰੂਟ ਪਾਵਾਂਗੇ ਥੋੜ੍ਹੇ ਜਿਹੇ, ਤੁਹਾਨੂੰ ਜੋ ਪਸੰਦ ਹੈ ਤੁਸੀਂ ਉਸੇ ਹਿਸਾਬ ਨਾਲ ਪਾ ਸਕਦੇ ਹੋ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ ਖੋਆ। ਖੋਆ ਐਡ ਕਰਕੇ ਇਹਨਾਂ ਨੂੰ ਮਿਕਸ ਕਰ ਲਵਾਂਗੇ ਵੇਸਣ ਨੂੰ। ਤੇ ਗੈਸ ਬਿਲਕੁਲ ਚੱਲਦਾ ਪਿਆ ਹੈ, ਮੀਡੀਅਮ ਫਲੇਮ ਤੇ ਅਸੀਂ ਇਹਨੂੰ ਨਾਲ ਮਿਕਸ ਕਰ ਲਵਾਂਗੇ। ਇਸੇ ਤਰੀਕੇ ਨਾਲ ਅਸੀਂ ਇਹਨੂੰ ਹਿਲਾਉਂਦੇ ਜਾਣਾ ਹੈ ਤਾਂ ਜੋ ਸਾਡਾ ਖੋਆ ਜਿਹੜਾ ਵੇਸਣ ਵਿੱਚ ਚੰਗੀ ਤਰੀਕੇ ਨਾਲ ਮਿਲ ਜਾਵੇ। ਤੇ ਇੱਥੇ ਅਸੀਂ 1 ਕੱਪ ਹੀ ਪੀਸੀ ਹੋਈ ਚੀਨੀ ਦਾ ਇਸਤੇਮਾਲ ਕਰਾਂਗੇ। ਤੇ ਹੁਣ ਅਸੀਂ ਜਿਹੜਾ ਇਹਨੂੰ ਮਿਕਸ ਕਰਕੇ ਗੈਸ ਦਾ ਫਲੇਮ ਜਿਹੜਾ ਅਸੀਂ ਬੰਦ ਕਰ ਦੇਵਾਂਗੇ, ਜਿਹੜੀ ਖੰਡ ਵੀ ਇਹਦੇ ਵਿੱਚ ਸਾਡੀ ਮਿਕਸ ਹੋ ਜਾਵੇ।
ਤੇ ਹੁਣ ਅਸੀਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤਾਂ ਅਸੀਂ ਇਹਨੂੰ ਸਾਈਡ ਤੇ ਰੱਖ ਕੇ ਥੋੜ੍ਹਾ ਜਿਹਾ ਠੰਡਾ ਕਰਾਂਗੇ। ਬਹੁਤਾ ਠੰਡਾ ਅਸੀਂ ਇਹਨੂੰ ਬਿਲਕੁਲ ਨਹੀਂ ਕਰਾਂਗੇ। ਗਰਮ ਗਰਮ ਥੋੜ੍ਹਾ ਜਿਹਾ, ਜਿਸ ਤਰ੍ਹਾਂ ਮਤਲਬ ਹੱਥ ਇਹਨੂੰ ਲੱਗ ਜਾਵੇ, ਇਸ ਤਰੀਕੇ ਨਾਲ ਅਸੀਂ ਤਿਆਰ ਕਰ ਲਵਾਂਗੇ ਇਹਨੂੰ। ਹੁਣ ਅਸੀਂ ਇਹਦੇ ਗੋਲ ਗੋਲ ਪਿੰਨੀਆਂ ਬਣਾਉਣੀਆਂ ਸਟਾਰਟ ਕਰਾਂਗੇ। ਹਜੇ ਥੋੜ੍ਹਾ ਥੋੜ੍ਹਾ ਜਿਹਾ ਗਰਮ ਜਿਹਾ ਵੀ ਹੈ ਜੀ। ਇਹਨੂੰ ਬਿਲਕੁਲ ਇਸੇ ਤਰੀਕੇ ਨਾਲ ਹੀ ਅਸੀਂ ਤਿਆਰ ਕਰਾਂਗੇ। ਜੇ ਠੰਡਾ ਹੋ ਗਿਆ ਤਾਂ ਬਿਲਕੁਲ ਨਹੀਂ ਇਹਦੀਆਂ ਪਿੰਨੀਆਂ ਬਣਨਗੀਆਂ। ਇਹਨੂੰ ਇਸੇ ਤਰੀਕੇ ਨਾਲ ਗਰਮ ਗਰਮ ਵਿੱਚ ਹੀ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਾਂਗੇ ਤੇ ਪਿੰਨੀਆਂ ਸਾਡੀਆਂ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ, ਬਹੁਤ ਟੇਸਟ ਬਣਦੀਆਂ ਨੇ। ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ।